ਚਲੋ, ਤੁਸੀਂ ਸਾਰੇ ਇਹਨਾਂ ਦੇ ਚੈਨਲ ਨੂੰ ਬਹੁਤ ਬਹੁਤ ਪਿਆਰ ਦਿਓ, ਆਸ਼ੀਰਵਾਦ ਦਿਓ, ਸਾਰੇ ਸ਼ੁਭਕਾਮਨਾਵਾਂ।
ਜੈ ਬਾਬਾ ਜੀ ਦੀ। ਕੀ ਹਾਲ ਆ ਜੀ? ਉਮੀਦ ਕਰਦੇ ਤੁਸੀਂ ਸਾਰੇ ਵਧੀਆ ਹੋਵੋਗੇ। ਤੇ ਇਹ ਬਲੌਗ ਜਿਹੜਾ ਅੱਜ ਦਾ ਇਹ ਬਹੁਤ ਖਾਸ ਹੋਣ ਵਾਲਾ ਆ ਅ, ਆਪਣੇ YouTube channel ਦੇ ਲਈ। ਬਾਬਾ ਪੌਣਾ ਹਰੀ ਜੀ ਦੀ ਫੁੱਲ ਕਿਰਪਾ ਜੀ। ਤੇ ਗੱਦੀ ਨਸ਼ੀਨ ਮਹੰਤ ਰਜਿੰਦਰ ਗਿਰੀ ਜੀ ਦੇ ਨਾਲ ਖਾਸ ਮੁਲਾਕਾਤ, ਉਹਨਾਂ ਦੇ ਦਰਸ਼ਨ ਹੋਏ ਆ ਜੀ। ਤੇ ਔਰ ਜਿੰਨਾ ਚਿਰ ਉਹਨਾਂ ਨਾਲ ਗੱਲਬਾਤ ਹੋਈ ਆ, ਉਹਨਾਂ ਦੇ ਬਚਨ ਹੋਏ ਆ, ਉਹਨਾਂ ਉਹਨਾਂ ਚਿਰ ਬਾਬਾ ਪੌਣਾ ਹਰੀ ਜਿੱਦਾਂ ਆਪ ਸਾਡੇ ਅੰਗ ਸੰਗ ਸੀਗੇ, ਹਰ ਵੇਲੇ ਮੋਰ ਦੀ ਆਵਾਜ਼ ਸੁਣਾਈ ਦੇ ਰਹੀ ਸੀ। ਤੁਸੀਂ ਵੀ ਸੁਣੋ। ਜੈਕਾਰਾ ਸ੍ਰੀ ਜੋਗੀ ਬਾਬਾ ਬਾਲਕ ਨਾਥ ਜੀ ਦਾ, ਬੋਲ ਸੱਚੇ ਦਰਬਾਰ ਕੀ ਜੈ। ਤੇ ਜਿੱਦਾਂ ਕਿ ਤੁਸੀਂ ਸਾਰੇ ਜਾਣਦੇ ਆ ਵੀ ਅੱਜ ਦਿਓਟ ਸਿੱਧ ਗੁਫਾ ਬਾਬਾ ਜੀ ਦੀ ਨਗਰੀ ਦੇ ਦਰਸ਼ਨ ਕਰ ਰਹੇ ਆ। ਤੇ ਇੱਕ ਦਿਲੀ ਤਮੰਨਾ ਸੀਗੀ ਮੇਰੀ ਵੀ ਬਾਬਾ ਜੀ ਦੀ ਜਿਹੜੀ ਗੱਦੀ ਚੱਲਦੀ ਆ ਰਹੀ ਆ, ਗੱਦੀ ਨਸ਼ੀਨ ਇੱਕ ਹਜ਼ਾਰ ਅੱਠ ਸੰਤ ਬਾਬਾ ਮਹੰਤ ਰਜਿੰਦਰ ਗਿਰੀ ਜੀ, ਤੇ ਦਿਲੀ ਤਮੰਨਾ ਸੀ ਵੀ ਇੱਕ ਵਾਰੀ ਉਹਨਾਂ ਦੇ ਦਰਸ਼ਨ ਕਰੀਏ, ਬਿਲਕੁਲ ਤੁਹਾਡੇ ਨਾਲ ਵੀ ਗੱਲਬਾਤ ਕਰਾਈਏ। ਤੇ ਚਲੋ ਅੱਜ ਉਹ ਭਾਗਾਂ ਵਾਲਾ ਦਿਨ ਆ ਗਿਆ, ਬਾਬਾ ਪੌਣਾ ਹਰੀ ਨੇ ਸਾਡੀ ਅਰਦਾਸ ਸੁਣੀ ਆ ਤੇ ਤੁਹਾਡੇ ਵੀ ਰੂਬਰੂ ਰੂਬਰੂ ਕਰਾਉਂਦੇ ਆ। ਤੇ ਆਇਓ ਬਾਬਾ ਜੀ, ਜੈ ਬਾਬਾ ਜੀ ਦੀ ਜੀ। ਭਾਈ ਬਹੁਤ ਮਨ ਪ੍ਰਸੰਨ ਹੋਏ ਤੁਹਾਡੇ ਦਰਸ਼ਨ ਕਰਕੇ ਜੀ। ਆਪਣੇ ਵੀ ਚੈਨਲ ਤੁਹਾਡਾ ਵਧੀਆ ਵਧੀਆ ਚੱਲੇ ਜੀ।
ਚਲੋ, ਤੁਹਾਡੇ ਚੈਨਲ ਨੂੰ ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਆਸ਼ੀਰਵਾਦ, ਸ਼ੁਭਕਾਮਨਾ।
ਠੀਕ ਹੈ ਬਾਬਾ ਜੀ। ਤੇ ਬਾਬਾ ਜੀ, ਜਿੰਨੀਆਂ ਵੀ ਵੀਡੀਓ ਮੈਂ ਪਾਉਣਾ ਹੈ ਨਾ ਜੀ, ਇਹ ਬਾਬਾ ਪੌਣਾ ਹਰੀ ਜੀ ਦੀਆਂ ਪਾਉਣਾ ਜੀ ਜ਼ਿਆਦਾਤਰ। ਤੇ ਜੇ ਬਾਬਾ ਜੀ ਜੇ ਲੋਕੀ ਕੋਈ ਜਾਣਦੇ ਵੀ ਤਾਂ ਬਾਬਾ ਜੀ ਕਰਕੇ ਜਾਣਦੇ ਆ ਜੀ। ਤੇ ਸਮਾਧਾਂ ਤੇ ਵੀ ਜਾ ਕੇ ਆਇਆ, ਤੇ ਸਮਾਧਾਂ ਬਾਰੇ ਬਾਬਾ ਜੀ ਬਹੁਤ ਸੰਗਤ ਨੂੰ ਨਹੀਂ ਪਤਾ ਸੀਗਾ।
ਸਮਾਧੀਆਂ ਜਿਹੜੀਆਂ ਸਾਡੇ ਗੁਰੂਜਨਾਂ ਦੀਆਂ ਸਮਾਧੀਆਂ, ਕਿ ਪੁਰਾਣੇ ਟਾਈਮ 'ਚ ਜੋ ਹੈ ਇੱਥੇ ਵੀਰਾਨ ਹੁੰਦਾ ਥਾ, ਜੰਗਲ ਹੁੰਦੇ ਥੇ, ਤੋ ਜੋ ਵੀ ਹਮ ਸਾਡੇ ਗੁਰੂਜਨ ਥੇ ਉਹ ਨੀਚੇ ਰਹਿੰਦੇ ਹੁੰਦੇ ਥੇ ਪਹਿਲੇ, ਔਰ ਫਿਰ ਉੱਥੇ ਹੀ ਜੋ ਵੀ ਇਹ ਸਮਾਧੀ ਲੀਨ ਹੋਣੇ ਸੰਤ, ਉਹਨਾਂ ਨੇ ਆਪਣੇ ਉੱਥੇ ਸਮਾਧੀ ਦੇ ਦਿੰਦੇ ਥੇ ਔਰ ਨਾਲ ਉਹਦੇ ਪਿੰਡ ਲੱਗਦਾ ਥਾ, ਇਸ ਕਰਕੇ ਤਾਂ ਕਿ ਇੱਥੇ ਪੂਰਾ ਜੰਗਲ ਹੁੰਦਾ ਥਾ, ਤਾਂ ਜ਼ਿਆਦਾ ਟਾਈਮ ਨਹੀਂ ਰਾਤ ਰੁਕਦੇ ਸੀਗੇ ਇੱਥੇ।
ਹਾਂਜੀ। ਜੀ ਜੀ।
ਤਾਂ ਉਹਦੇ ਕਾਰਨ ਜਿਹੜਾ ਹੈ ਕੀ ਆ ਨੀਚੇ ਹੀ ਇਸ਼ਨਾਨ ਕਰਨਾ, ਫਿਰ ਬਾਬਾ ਜੀ ਦੇ ਇਸ਼ਨਾਨ ਲਈ ਜਲ ਵਗੈਰਾ ਲਿਆਉਣਾ ਔਰ ਇਹ ਕੀ ਆ ਤੋ ਉੱਥੋਂ ਕਰਦੇ ਹੈ, ਸਵੇਰੀ ਆ ਕੇ ਸ਼ਾਮ ਨੂੰ ਉੱਥੇ ਵਾਪਸ ਚੱਲਦੇ। ਔਰ ਧੀਰੇ ਧੀਰੇ ਫਿਰ ਜਿਤਨੀ ਵੀ ਗੁਰੂਜਨਾਂ ਨੇ ਸਮਾਧੀਆਂ ਲਈਆਂ, ਉਹ ਇਸ ਕਰਕੇ ਉਹ ਉੱਥੇ ਫਿਰ ਉਹ ਸਮਾਧੀ ਸਥਲ ਬਣ ਗਿਆ। ਤਾਂ ਉਹ ਸਾਡੇ ਜੋ ਹੈ ਗੁਰੂ ਗੱਦੀ ਦੀ ਜਿਹੜੀ ਪਰੰਪਰਾ ਹੈ ਉਹ ਪ੍ਰਾਚੀਨ ਹੈ, ਮਤਲਬ ਹਜ਼ਾਰੋਂ ਬਰਸ ਪੁਰਾਣੀ ਹੈ। ਤਾਂ ਤੁਸੀਂ ਉੱਥੇ ਜਦੋਂ ਜਾਓਗੇ ਦੇਖੋਗੇ ਤਾਂ ਸਾਕਸ਼ਾਤ ਜੋ ਹੈ ਪੱਚੀ ਤੀਹ ਤੋਂ ਉਜਾਗਰ ਸਮਾਧੀਆਂ।
ਜੀ ਬਾਬਾ ਜੀ।
ਤਾਂ ਤੁਸੀਂ ਲਗਾ ਲਓ ਪੱਚੀ ਤੀਹ ਦਾ ਮਤਲਬ ਅਗਰ ਤੀਹ ਤੀਹ ਚਾਲੀ ਪੰਜਾਹ, ਪਹਿਲਾਂ ਤਾਂ ਉਮਰਾਂ ਵੀ ਬਜ਼ੁਰਗਾਂ ਦੀਆਂ ਲੰਬੀਆਂ ਹੁੰਦੀਆਂ ਸੀਗੀਆਂ।
ਹਾਂਜੀ ਹਾਂਜੀ ਬਾਬਾ ਜੀ।
ਤੋ ਇਤਿਹਾਸ ਲਾਓ ਤਾਂ ਹਜ਼ਾਰ ਪੰਦਰਾਂ ਸੌ ਦੋ ਹਜ਼ਾਰ ਸਾਲ ਪੁਰਾਣਾ ਇਤਿਹਾਸ ਸਮਾਧੀਆਂ ਦਾ ਵੀ ਬਣਦਾ।
ਪੁਰਾਣਾ ਇਤਿਹਾਸ। ਜੀ ਜੀ।
ਔਰ ਉੱਥੇ ਜਿੱਥੇ ਜਿਸ ਜਗ੍ਹਾ 'ਚ ਵੀ ਖੁਦਾਈ ਹੈਗਾ ਆਪਾਂ ਕਰਦੇ ਹਾਂ ਤਾਂ ਉੱਥੇ ਨੀਚੇ ਸਮਾਧੀਆਂ ਨਿਕਲਦੀਆਂ ਹੈਗੀਆਂ।
ਜੀ ਬਾਬਾ ਜੀ।
ਤੋਂ ਪ੍ਰਾਚੀਨ ਸਮਾਧੀਆਂ ਗੁਰੂਆਂ ਦੇ। ਉਸ ਤੋਂ ਬਾਅਦ ਜਿਹੜੇ ਸਾਡੇ ਗੁਰੂਜਨ ਥੇ ਕਿਰਪਾਲ ਗਿਰੀ ਜੀ, ਉਹਨਾਂ ਨੇ ਆਦੇਸ਼ ਕੀਤਾ ਸੀਗਾ ਕਿ ਅੱਗੇ ਤੋਂ ਵੀ ਜਿਹੜੀ ਸਮਾਧੀਆਂ ਹੈਗੀਆਂ ਉਹ ਇੱਥੇ ਬਣੇ, ਤਾਂ ਉਹਨਾਂ ਦੀ ਸਮਾਧੀ ਉੱਪਰ ਦਿੱਤੀ ਗਈ ਹੈ ਲੰਗਰ ਭਵਨ ਦੇ ਨਾਲ।
ਇੱਥੇ, ਹਾਂਜੀ ਜੀ।
ਉਹਨਾਂ ਤੋਂ ਬਾਅਦ ਹੋਏ ਸ਼ਕਤੀ ਗਿਰੀ ਜੀ, ਉਹਨਾਂ ਦੀ ਉੱਥੇ ਦਿੱਤੀ ਹੈ। ਔਰ ਗੁਰੂ ਜੀ ਨੇ ਆਦੇਸ਼ ਕੀਤੇ ਸੀਗਾ, ਪਹਿਲੇ ਦੱਸਦੇ ਸੀਗੇ ਵੀ ਮੇਰੀ ਸਮਾਧੀ ਇੱਥੇ ਬਣਨੀ, ਤਾਂ ਉਹਨਾਂ ਦੀ ਸਮਾਧੀ ਇੱਥੇ ਬਣਾਈ ਗਈ ਹੈ।
ਜੀ ਬਾਬਾ ਜੀ।
ਔਰ ਕਿਰਪਾਲ ਗਿਰੀ ਜੀ ਮਹਾਰਾਜ ਨੇ ਉਸ ਟਾਈਮ ਹੀ ਭਵਿੱਖਬਾਣੀ ਕਰਤੀ ਸੀਗੀ ਕਿ ਆਉਣੇ ਵਾਲੇ ਟਾਈਮ 'ਚ ਜਿਹੜੇ ਆ ਮੰਦਰ ਜਿਹੜੇ ਲੈ ਲੈਣੀ ਹੈ, ਉਹ ਗੌਰਮੈਂਟਾਂ ਨੇ ਲੈ ਲੈਣੇ ਹੈਗੇ ਹੈ।
ਜੀ ਜੀ ਜੀ।
ਤੋ ਕੱਲ੍ਹ ਨੂੰ ਜਿਹੜਾ ਸਾਡੀ ਗੱਦੀ ਦਾ ਇਹ ਆਪਣਾ ਜਿਹੜਾ ਕੀ ਹੋਵੇਗਾ, ਉਹ ਸਾਡੀਆਂ ਸਮਾਧੀਆਂ ਸਾਡੇ ਕੋਲ ਹੋਊਗੀਆਂ, ਕਰਾਉਂਗੇ।
ਕਿਆ
ਤੋ ਆਪਣੀ ਪੂਜਾ ਪਾਠ ਔਰ ਇੱਕ ਇਹਦਾ ਜਿਹੜਾ ਆਪਣਾ ਖਰਚੇ ਪਾਣੀ ਦੀ ਕੀ ਉਹ ਇਹ ਇਹਨਾਂ 'ਤੇ ਜ਼ਿਆਦਾ ਡਿਪੈਂਡ ਰਹਿਣਾ ਜੀ। ਇਸ ਕਰਕੇ ਵੀ ਇੱਥੇ ਬਣਾਉਣਾ ਸ਼ੁਰੂ ਕਰੋ ਕਿ ਇਤਨੀ ਦੂਰ ਲੋਕੀ ਘੱਟ ਜਾਏਂਗੇ। ਤੋ ਆਦਿ ਉੱਥੇ ਹਵਨ ਕੁੰਡ ਬਣਿਆ ਹੋਇਆ, ਪ੍ਰਾਚੀਨ ਧਰੋਹਰਾਂ ਹੈਗੀਆਂ ਜਿਹਦੀਆਂ ਸਮਾਧੀਆਂ, ਪ੍ਰਾਚੀਨ ਧੂਣਾ ਹੈ, ਪ੍ਰਾਚੀਨ ਜੋ ਹੈ ਉਹ ਘਰ ਬਣਿਆ ਹੋਇਆ, ਉੱਥੇ ਬੌੜੀ ਹੈਗੀ ਹੈ।
ਜੀ ਜੀ ਬੋਲਿਆ ਜੀ,
ਤੋ ਇੱਥੋਂ ਲੰਗਰ ਭਵਨ ਦੇ ਕੋਲ ਤੋਂ ਕੋਈ ਹਜ਼ਾਰ ਗਿਆਰਾਂ ਸੌ ਪੌੜੀ ਹੈ, ਉਹਦੇ 'ਚੋਂ ਪੈਦਲ ਵੀ ਆਪਾਂ ਜਾ ਸਕਦੇ।
ਜੀ ਜੀ
ਬਾਏ ਰੋਡ ਜਿਹੜਾ ਦੋ ਤਿੰਨ ਚਾਰ ਕਿਲੋਮੀਟਰ ਘੁੰਮ ਕੇ ਜਾਣੇ ਪੈਂਦਾ ਹੈਗਾ।
ਜੀ ਬਾਬਾ ਜੀ, ਜੀ ਜੀ
ਤੋ ਧੀਰੇ ਧੀਰੇ ਉਹਨਾਂ ਨੂੰ ਉਜਾਗਰ ਕਰ ਰਹੇ ਹਾਂ, ਉਸ ਪਾਸੇ ਲੱਗੇ ਹੋਏ, ਉਹਨਾਂ ਦੀ ਸੇਵਾ 'ਚ ਲੱਗੇ ਹਾਂ।
ਜੀ
ਉਹ ਸਾਰੇ ਉੱਥੇ ਜਾ ਸਕਦੇ, ਦਰਸ਼ਨ ਕਰ ਸਕਦੇ ਆ, ਰਹਿਣੇ ਖਾਣੇ ਪੀਣੇ ਦੀ ਸੁਵਿਧਾ ਸਾਰੀ ਹੈਗੀ।
ਜੀ ਜੀ। ਮੈਂ ਗਿਆ ਸੀ ਜੀ ਉੱਧਰ, ਮੈਂ ਗੱਡੀ 'ਚ ਦੋ ਵਾਰੀ ਜਾ ਕੇ ਆਇਆ ਜੀ, ਤੇ ਗੱਡੀ ਵਾਲਾ ਰੋਡ ਵੀ ਦਿਖਾਇਆ। ਤੇ ਹੁਣ ਥੋੜੇ ਦਿਨ ਪਹਿਲਾਂ ਨੌ ਨੰਬਰ ਸਰਾਂ ਤੋਂ ਪਹਿਲਾਂ ਉੱਥੇ ਬੋਰਡ ਲਿਖ ਕੇ ਲਾਇਆ ਹੈ ਨਾ ਜੀ, ਇੱਕ ਹਜ਼ਾਰ ਅੱਠ ਪੌੜੀਆਂ ਆ। ਬਾਬਾ ਜੀ, ਇੱਕ ਮੈਂ ਉੱਥੇ ਜਾ ਕੇ ਆਇਆ, ਇੱਥੇ ਬਾਬਾ ਜੀ ਦੀ ਮੂਰਤੀ ਸਥਾਪਨਾ ਹੋਈ ਹੈ, ਲੰਗਰ ਹਾਲ ਫਰੀ ਧੂਣਾ ਬਾਬਾ ਜੀ ਦਾ ਪ੍ਰਚੰਡ ਆ। ਉਹ ਜਿਹੜੀਆਂ ਦੁਬਾਰਾ ਬਾਬਾ ਜੀ ਉਹ ਚੌਂਤੀ ਚੌਂਤੀ ਪੈਂਤੀ ਪੈਂਤੀ ਇੰਚ ਮੋਟੀਆਂ ਆ, ਇਹ ਕੋਈ ਖਾਸ ਵਜ੍ਹਾ ਕਰਕੇ ਪ੍ਰਾਚੀਨ 'ਚ ਬਣੀਆਂ ਸੀ
ਹੂੰ ਨਹੀਂ, ਪ੍ਰਾਚੀਨ ਜੋ ਪੁਰਾਣੀ ਬਣੀ ਆ, ਉਹ ਮਤਲਬ ਸੈਂਕੜੋਂ ਸਾਲ ਪਹਿਲੇ ਦੀ ਬਣੀ, ਉਹ ਤੋਂ ਉਹ ਮਿੱਟੀ ਦੀਆਂ ਦੀਵਾਰਾਂ ਹੁੰਦੀਆਂ, ਪੱਥਰ ਦੀਆਂ ਉੱਦਾਂ ਹੀ ਆ, ਲੇਕਿਨ ਪਿੱਛੇ ਥੋੜ੍ਹਾ ਥੋੜ੍ਹਾ ਜਰਜਰ ਹੋ ਗਈ ਥੀ, ਖਰਾਬ ਹੋਣੇ ਲੱਗੇ ਹੈ।
ਮਿੱਟੀ ਦੀ? ਜੀ ਜੀ
ਇਸ ਕਰਕੇ ਅਸੀਂ ਫਿਰ ਉਹਨਾਂ ਨੂੰ ਪਲਸਤਰ ਵਗੈਰਾ ਕਰਵਾ ਕੇ ਕਰਾ ਕੇ ਤਾਂ ਕਿ ਐਜ਼ it is ਹੀ ਉਹਨਾਂ ਨੂੰ ਉੱਦਾਂ ਹੀ ਮੇਨਟੇਨ ਕਰਨੇ ਦੀ ਕੋਸ਼ਿਸ਼ ਕੀਤੀ, ਟੀਨ ਵਗੈਰਾ ਚੇਂਜ ਕੀਤੀ ਹੈ।
ਜੀ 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 ਜੀ
ਤੋਂ ਪੁਰਾਣੇ ਟਾਈਮ ਤੋਂ ਤੁਸੀਂ ਦੇਖਣਾ ਰਾਜੇ ਮਹਾਰਾਜਿਆਂ ਦੇ ਕਿਲ੍ਹੇ ਹੁੰਦੇ ਸੀਗੇ, ਹੁਣ ਐ ਮੋਟੀ ਮੋਟੀ ਦੀਵਾਰਾਂ ਔਰ ਇੱਕ ਹੀ ਹੈਗੀਆਂ, ਤੋਂ ਪ੍ਰਾਚੀਨ ਸ਼ੈਲੀ ਹੈ ਉਹ।
ਜੀ ਜੀ ਮੋਟੀਆਂ ਦੀਵਾਰਾਂ ਸੀਗੀਆਂ। ਜੀ ਜੀ। ਤੇ ਇੱਕ ਬਾਬਾ ਜੀ ਜਿਹੜੀ ਨਾ ਉਹਦੇ ਨਾਲ ਹੀ ਇੱਧਰ ਆਈਏ ਤਾਂ ਬੋਹੜ ਦੇ ਥੱਲੇ ਆਪਾਂ ਮੰਦਿਰ ਬਣਿਆ ਹੈ ਜ- ਜੜ੍ਹਾਂ ਦੇ ਵਿੱਚ, ਤੇ ਮੈਨੂੰ ਉੱਥੇ ਦੱਸਿਆ ਕਹਿੰਦੇ ਜੜ੍ਹਾਂ ਦੇ ਅੰਦਰ ਗੁਫਾ ਵੀ ਬਣੀ ਹੋਈ ਆ, ਇੱਥੇ ਬਾਬਾ ਬਾਲਕ ਨਾਥ ਜੀ ਤੇ ਬਾਬਾ ਭਰਥੀ ਨਾਥ ਜੀ ਨੇ ਭਗਤੀ ਕੀਤੀ ਸਦੀਆਂ।
ਹਾਂ, ਰਾਜਾ ਭਰਥਰੀ। ਹਾਂ, ਇਹ ਵੀ ਇੱਕ ਇੱਕ ਇਤਿਹਾਸ ਹੈ ਕਿ ਉੱਥੇ ਵੀ ਕਿਹਾ ਜਾਂਦਾ ਕਿ ਉਹ ਉੱਥੇ ਜਿਹੜੇ ਰਾਜਾ ਭਰਥਰੀ ਔਰ ਬਾਬਾ ਜੀ ਦੀ ਮਿਲਨ ਸਥਲੀ ਵੀ ਉਹਨੂੰ ਕਿਹਾ ਜਾਂਦਾ ਹੈਗਾ ਕਿ ਹੋ ਸਕਦਾ ਜਦੋਂ ਦੇ ਬਾਬਾ ਜੀ ਜਾਂ ਔਰ ਭਰਥਰੀ ਜੀ ਇੱਥੇ ਆਏ, ਉਹਨਾਂ ਨੇ ਕੀ ਹੋਇਆ ਤਾਂ ਉਸ ਜਗ੍ਹਾ ਕਿਤੇ ਉਹਨਾਂ ਨੇ ਥੋੜ੍ਹਾ ਘੜੀ ਗੁਜ਼ਾਰੀ ਹੋ, ਟਾਈਮ ਲੱਗਿਆ ਹੋ, ਤਾਂ ਸ਼ਾਇਦ ਸਾਡੇ ਗੁਰੂਆਂ ਨੇ ਵੀ ਮਤਲਬ ਉੱਥੇ ਰਹਿਣੇ ਲਈ ਔਰ ਸਮਾਧੀਆਂ ਲਈ ਉਹ ਜਗ੍ਹਾ ਚੁਣੀ ਹੋ, ਹੈ ਨਾ?
ਜੀ ਬਾਬਾ ਜੀ। ਜੀ ਜੀ।
ਤੋ ਇਹ ਵੀ ਇਤਿਹਾਸ ਹੈ ਕਿ ਉਹਨਾਂ ਦੇ ਮਿਲਨ ਸਥਾਨ।
ਬਾਬਾ ਜੀ, ਉੱਥੇ ਜਾ ਕੇ ਨਾ ਇੱਕ ਅਲੱਗ ਫੀਲ ਆਉਂਦਾ। ਮੈਂ ਵੀਡੀਓ 'ਚ ਇਹ ਗੱਲ ਕਹੀ ਵੀ ਆ, ਬਾਰ-ਬਾਰ ਇਹ ਗੱਲ ਜ਼ਿਕਰ ਕੀਤਾ ਆ। ਇੱਕ ਤਾਂ ਬਾਬਾ ਜੀ ਤੁਸੀਂ ਵੀ ਦੇਖਿਆ ਹੋਣਾ, ਚਲੋ ਤੁਸੀਂ ਤਾਂ ਜਾਣੀ ਜਾਣ ਆ, ਵੀ ਜਦੋਂ ਆਪਾਂ ਪੋਡਿਆਂ ਰਾਹੀਂ ਥੱਲੇ ਉਤਰਦੇ ਆ ਨਾ ਜੀ, ਪੋਡੇ ਦਸ ਕੁ ਰਹਿੰਦੇ ਹੁੰਦੇ, ਸੱਜੇ ਹੱਥ ਇੱਕ ਦਰਖਤ ਆ ਬਹੁਤ ਵੱਡਾ, ਉਹ ਉੱਪਰ ਜਾ ਕੇ ਦੂਜੇ ਦਰਖਤ ਨੇ ਉਹਨੂੰ ਇੱਦਾਂ ਜੱਫਾ ਪਾਇਆ ਆ। ਤੇ ਉਹ ਚੀਜ਼ ਮੈਨੂੰ ਬੜੀ ਇੱਕ ਸਿਖਾ ਵੀ ਬਹੁਤ ਕੁਛ ਗਈ, ਜਿੱਦਾਂ ਕਹਿ ਲਓ ਕੁਦਰਤ ਦਾ ਕਰਿਸ਼ਮਾ ਵੀ ਆ ਮਹਾਰਾਜ ਦੇ ਘਰ ਦੇ ਵਿੱਚ ਜੀ ਉਹ।
ਹਾਂ, ਉਹ ਤਾਂ ਪ੍ਰਕਿਰਤੀ ਦਾ ਹੈ, ਪ੍ਰਕਿਰਿਆ ਤਾਂ ਉਹਨਾਂ ਚੀਜ਼ਾਂ ਦਾ ਹੋ ਸਕਦਾ, ਉਹਨਾਂ ਦਾ ਮਿਲਨ ਵੀ ਦਿਖਾ ਰਹੇ ਆ ਔਰ ਇੱਕ ਦੂਸਰੇ ਨਾਲ ਕੋਈ ਸੰਦੇਸ਼ ਭਾਈਚਾਰੇ ਦਾ ਵੀ।
ਜੀ ਵੀ ਯਾਨੀ ਆਪਸ ਵਿੱਚ ਭਾਈਚਾਰੇ ਦਾ ਮਿਲਨ ਦਿਖਾ ਗਏ ਉਹ।
ਉਹ ਪ੍ਰਕਿਰਤੀ ਤੋਂ ਸਾਰੇ ਸੰਦੇਸ਼ ਦਿੰਦੀ ਹੈ, ਲੇਕਿਨ ਸਮਝਣਾ ਸਾਨੂੰ ਆਪੇ ਹੀ ਪੈਂਦਾ ਵੀ ਸਮਝਦੇ ਨਹੀਂ ਸਮਝਦੇ, ਉਹ ਸਾਡੇ 'ਤੇ ਡਿਪੈਂਡ ਹੈ ਬਾਕੀ।
ਪਰ ਬਾਬਾ ਜੀ ਉੱਥੇ ਜਾ ਕੇ ਨਾ ਇੱਕ ਅਲੱਗ ਆਨੰਦ ਆਉਂਦਾ, ਇੱਕ ਇੰਨੀ ਸ਼ਾਂਤੀ ਆਉਂਦੀ ਹੈ।
ਉੱਥੇ ਦੇਖੋ, ਪ੍ਰਾਚੀਨ ਟਾਈਮ 'ਚ ਸਾਡੇ ਗੁਰੂਆਂ ਨੇ, ਬਜ਼ੁਰਗਾਂ ਨੇ, ਦੇਵੀ ਦੇਵਤਿਆਂ ਨੇ ਉੱਥੇ ਚਰਨ ਪਾਏ ਹੈ, ਗੁਰੂਜਨਾਂ ਨੇ ਤਪੱਸਿਆ ਕੀਤੀ ਹੈ ਹਜ਼ਾਰਾਂ ਵਰਸਾਂ 'ਤੇ, ਤਾਂ ਉੱਥੇ ਉਹ ਸ਼ਕਤੀ ਹੈ ਔਰ ਇਤਨੀ ਜਗ੍ਹਾ ਪਾਵਰਫੁੱਲ ਹੈ। ਤੁਸੀਂ ਉੱਥੇ ਟਾਈਮ ਲਗਾਓਗੇ ਕਿ ਔਰ ਉੱਥੇ ਇਤਨੀ ਪ੍ਰਾਣ ਊਰਜਾ, ਇਤਨੀ ਆਕਸੀਜਨ ਲੈਵਲ, ਹਰ ਚੀਜ਼ ਪ੍ਰਾਕ੍ਰਿਤਿਕ ਹੈ, ਹੈ ਨਾ, ਔਰ ਸ਼ਕਤੀ ਨਾਲ ਭਰਿਆ।
ਜੀ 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 ਬਾਬਾ ਜੀ।
ਲੇਕਿਨ ਆਪ ਮਹਿਸੂਸ ਕਰਨੇ ਵਾਲਾ ਬੰਦਾ ਚਾਹੀਦਾ, ਜੋ ਮਹਿਸੂਸ ਕਰ ਲੈਂਦਾ ਉਹਨੂੰ ਕਿਆ ਕਰ ਲੈਂਦਾ, ਉਹਨੂੰ ਸਭ ਕੁਛ ਲੱਗਦਾ, ਮਹਿਸੂਸ ਵੀ ਹੁੰਦਾ ਪਾ ਲਵੇ। ਜਿਹਨੇ ਨਹੀਂ, ਉਹਦੇ ਲਈ ਕੁਛ ਵੀ ਨਹੀਂ ਹੈ ਕੋਈ ਵੀ ਜਗ੍ਹਾ ਵੀ।
ਮੈਂ ਨਾ ਜੀ ਜਦੋਂ ਗਿਆ ਪੌੜੀਆਂ ਉਤਰਿਆ ਜੀ, ਇੱਕ ਥੱਲੇ ਨਾ ਇੱਕ ਥੜਾ ਆ ਥੋੜਾ ਜਿਹਾ ਥੱਲੇ ਅੱਧ ਜਿਹੇ ਦੇ ਵਿੱਚ ਜਾ ਕੇ, ਤੇ ਉੱਥੇ ਦੂਰੋਂ ਮੈਨੂੰ ਹਵਾ, ਪੱਤੇ, ਉਹ ਸਾਡੇ ਨਾਲ ਗੱਲਾਂ ਕਰਦੇ ਆ ਜਿੱਦਾਂ ਨਾ ਜੀ, ਉਹ ਪ੍ਰਕਿਰਤੀ ਤੁਹਾਨੂੰ ਇੱਕ ਅਲੱਗ ਦੁਨੀਆ 'ਚ ਲੈ ਗਏ। ਮੈਂ ਜਦੋਂ ਪੈਦਲ ਜਾ ਕੇ ਆਇਆ, ਗੱਡੀ 'ਚੋਂ ਆਨੰਦ ਨਹੀਂ ਆਇਆ ਜੋ ਮੈਨੂੰ ਪੈਦਲ ਜਾ ਕੇ ਆਇਆ ਜੀ।
ਸੋ ਇਹ ਹੈ, ਉਹ ਪ੍ਰਕਿਰਤੀ ਦਾ ਸੰਦੇਸ਼ ਹੈ, ਸਾਰੇ ਪ੍ਰਕਿਰਤੀ ਨਾਲ ਜੁੜ ਕੇ ਰਹੋ।
ਜੀ ਜੀ।
ਉਹ
ਤੇ ਬਾਬਾ ਜੀ ਜਿੰਨੀਆਂ ਵੀ ਸੰਗਤਾਂ ਬੈਠੀਆਂ ਨੇ, ਜਿੰਨੀਆਂ ਵੀ ਜੁੜੀਆਂ ਆ ਫੇਸਬੁੱਕ ਤੇ, YouTube ਤੇ, ਇੰਸਟਾਗ੍ਰਾਮ ਤੇ, ਉਹ ਮੈਨੂੰ ਬਹੁਤ ਵਾਰੀ ਕਹਿ ਹਟੀਆਂ ਵੀ ਸੰਤਾਂ ਦੇ ਦਰਸ਼ਨ ਜ਼ਰੂਰ ਕਰਾਓ ਜੀ।
ਫਿਰ ਤੋਂ ਢੇਰ ਸਾਰੀ ਸ਼ੁਭਕਾਮਨਾਏਂ, ਆਸ਼ੀਰਵਾਦ ਸਾਰਿਆਂ ਨੂੰ।
ਤੇ ਜਿੰਨੇ ਤੁਹਾਨੂੰ ਦੇਖਦੇ ਆ ਬਾਬਾ ਜੀ, ਉਹਨਾਂ ਨੂੰ ਇੱਕ ਸੰਦੇਸ਼।
ਸਹੀ ਹੈ, ਬਸ ਬਾਬਾ ਜੀ ਦੇ ਲੜ ਲੱਗੇ ਰਹੋ, ਨਾਮ ਜਪੋ, ਸਿਮਰਨ ਕਰੋ, ਇਹੀ ਹੈ। ਉਹਨਾਂ ਨਾਲ ਜੁੜੇ ਰਹੋ, ਬੱਚਿਆਂ ਨੂੰ ਵੀ ਜੋੜੇ ਰੱਖੋ, ਸਿਰਫ ਇਹੀ ਜ਼ਰੂਰੀ ਹੈ। ਅਗਰ ਤੁਸੀਂ ਇਹਨਾਂ ਚੀਜ਼ਾਂ 'ਚ ਹੈ ਤਾਂ ਸਭ ਕੁਛ ਹੈ।
ਕਿਆ ਬਾਤ ਹੈ ਬਾਬਾ ਜੀ।
ਉਹ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਹੈ, ਆਸ਼ੀਰਵਾਦ।
ਬਸ ਇੱਕ ਨਾ ਆਪਣੇ ਚੈਨਲ Great Telecast YouTube ਤੇ ਵੀ, ਇੰਸਟਾਗ੍ਰਾਮ ਤੇ ਵੀ ਤੇ ਫੇਸਬੁੱਕ ਤੇ ਵੀ ਜੀ ਹੈ, ਤੇ ਦੇਖਿਓ ਤੁਸੀਂ ਵੀ ਜ਼ਰੂਰ ਜੀ।
ਚਲੋ, ਤੁਸੀਂ ਸਾਰੇ ਇਹਨਾਂ ਦੇ ਚੈਨਲ ਨੂੰ ਬਹੁਤ ਬਹੁਤ ਪਿਆਰ ਦਿਓ, ਆਸ਼ੀਰਵਾਦ ਦਿਓ, ਸਾਰੇ ਸ਼ੁਭਕਾਮਨਾਵਾਂ।
ਚਲੋ ਤੇ ਦੇਖੋ, ਮਹਾਰਾਜ ਦੀ ਐਸੀ ਕਿਰਪਾ ਤੇ ਉਹਨਾਂ ਦੇ ਦਰਸ਼ਨ ਹੋਏ ਔਰ ਪਹਿਲੀ ਵਾਰੀ ਹੋਇਆ ਇਦਾਂ। ਸਾਢੇ ਤਿੰਨ ਚਾਰ ਸੌ ਵੀਡੀਓ ਮੈਂ ਪਾਤੀ ਆ YouTube ਦੇ ਉੱਤੇ, ਕਦੀ ਕਿਸੇ ਦੇ ਸਾਹਮਣੇ ਕੋਈ ਘਬਰਾਹਟ ਨਹੀਂ ਆਈ। ਪਤਾ ਨਹੀਂ ਇਹ ਬਾਬਾ ਪੌਣਾ ਹਰੀ ਜਾਣਦਾ। ਇਹ ਇੱਕ ਸਤਿਕਾਰ ਆ ਉਹਨਾਂ ਲਈ ਸਾਡੇ ਦਿਲ 'ਚ ਉਹਨਾਂ ਪ੍ਰਤੀ ਨਾ, ਤੇ ਬਹੁਤ ਹੀ ਆਨੰਦ ਆਇਆ। ਔਰ ਸਾਢੇ ਚਾਰ ਸੌ ਵੀਡੀਓ ਤਿੰਨ ਸੌ ਇੱਕ ਪਾਸੇ, ਅੱਜ ਦੀ ਇਹ ਵੀਡੀਓ ਇੱਕ ਪਾਸੇ। ਤੇ ਬਾਬਾ ਪੌਣਾ ਹਰੀ ਦਿਨ ਦੁਗਣੀ ਰਾਤ ਚੌਗਣੀ ਤਰੱਕੀ ਕਰਾਵੇ ਸਾਡੇ ਚੈਨਲ ਨੂੰ ਵੀ, ਤੇ ਔਰ ਬਾਬਾ ਜੀ ਨੂੰ ਤੰਦਰੁਸਤੀਆਂ ਬਖਸ਼ਵੇ ਬਾਬਾ ਪੌਣਾ ਹਰੀ ਜੀ। ਜੈ ਬਾਬਾ ਜੀ ਦੀ। ਹਾਂਜੀ, ਤੇ ਇਹ ਹੈਗਾ ਜੀ ਮਹੰਤ ਨਿਵਾਸ।